ਕੱਚੇ ਵਰਕਰਾਂ ਦੇ ਹੱਕ ਖਾਣ ਵਾਲਾ ਐਕਸੀਅਨ ਮੁਰਦਾਬਾਦ। ਸ਼ਹਿਰ ਨਿਵਾਸੀਆਂ ਨੂੰ ਗੰਦੇ ਪਾਣੀ ਵਿੱਚ ਵਾੜਨ ਵਾਲਾ ਐਕਸੀਅਨ ਮੁਰਦਾਬਾਦ।
ਜਲ ਸਪਲਾਈ ਦੀ ਘਟੀਆ ਮੈਨੇਜਮੈਂਟ ਮੁਰਦਾਬਾਦ। ਸ਼ਹਿਰ ਦਾ ਬੇੜਾ ਬਹਾਉਣ ਵਾਲਾ ਇੱਥੋਂ ਦਾ ਐਕਸੀਅਨ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਸਾਨੂੰ ਰੋਕਣ ਵਾਲਾ ਪ੍ਰਸ਼ਾਸਨ ਮੁਰਦਾਬਾਦ। ਮੰਗਾਂ ਨਾ ਸੁਣਨ ਵਾਲਾ ਪ੍ਰਸ਼ਾਸਨ ਮੁਰਦਾਬਾਦ। ਮੰਗਾਂ ਨਾ ਸੁਣਨ ਵਾਲਾ ਪ੍ਰਸ਼ਾਸਨ ਮੁਰਦਾਬਾਦ।
ਜਿਹੜਾ ਇੱਥੇ ਜਲ ਸਪਲਾਈ ਦੇ ਵਿੱਚ ਐਕਸੀਅਨ ਆਇਆ, ਉਹ ਸਭ ਤੋਂ ਘਟੀਆ ਐਕਸੀਅਨ ਆ। ਸ਼ਹਿਰ ਦਾ ਬੇੜਾ ਗਰਕ ਕਰਤਾ ਉਹਨੇ। ਅਸੀਂ ਕੱਚੇ ਕਾਮੇ ਆ, ਅਸੀਂ ਆਪਣੀਆਂ ਮੰਗਾਂ ਨੂੰ ਲੈ ਕੇ ਉਹਨੂੰ ਕਈ ਵਾਰੀ ਮੰਗ ਪੱਤਰ ਦਿੱਤੇ ਆ। ਸਾਡੀਆਂ ਮੰਗਾਂ ਦਾ ਹੱਲ ਕਰਨ ਦੀ ਬਜਾਏ ਉਹ ਜਾਣ ਬੁੱਝ ਕੇ ਮਾਹੌਲ ਕ੍ਰੀਏਟ ਕਰ ਰਿਹਾ ਸ਼ਹਿਰ ਦੇ ਵਿੱਚ ਕਿ ਇਹ ਜਿਹੜੇ ਕੱਚੇ ਕਾਮੇ ਆ, ਸਾਨੂੰ ਖਰਾਬ ਕਰਦੇ ਆ। ਅਸਲ ਦੇ ਵਿੱਚ ਮੈਨੇਜਮੈਂਟ ਹਜ਼ਾਰਾਂ ਦੇ ਘਪਲੇ ਕਰਕੇ ਜਿਹੜਾ ਇੱਕ ਅੱਸੀ ਹਜ਼ਾਰ ਰੁਪਇਆ ਲੈਂਦਾ ਤਨਖਾਹ ਜਾਂ ਸੱਤਰ ਹਜ਼ਾਰ ਰੁਪਇਆ ਲੈਂਦਾ, ਉਹ ਇਧਰੋਂ ਉਧਰੋਂ ਹੱਥ ਮਾਰ ਕੇ ਆਪਦਾ ਹੱਥ ਮਾਰਨ ਦੀ ਕੋਸ਼ਿਸ਼ ਕਰਦਾ, ਪਰ ਜਿਹੜੇ ਸਾਡੇ ਕੱਚੇ ਕਾਮੇ ਉਹਨਾਂ ਦੇ ਹੱਕ ਦੱਬਣ ਤੇ ਤੁਲੀ ਹੋਈ ਮੈਨੇਜਮੈਂਟ ਆ। ਅਸੀਂ ਐਮਐਲਏ ਸਾਹਿਬ ਨੂੰ ਕਾਗਜ਼ ਪੱਤਰ ਦਿਖਾਉਣਾ ਚਾਹੁੰਦੇ ਆ, ਦੂਜੇ ਕਿਰਤ ਵਿਭਾਗ ਵੱਲੋਂ ਜਿਹੜੇ ਲਾਗੂ ਕੀਤੇ ਗਏ ਆ। ਆ ਸਾਡੇ ਕਿਰਤ ਵਿਭਾਗ ਵੱਲੋਂ, ਸਾਡੀ ਪੰਜਾਬ ਸਰਕਾਰ ਵੱਲੋਂ ਲਾਗੂ ਕੀਤੇ ਗਏ ਪੱਤਰ ਆ, ਜਿਹੜੇ ਇਹਨਾਂ ਦੀ ਅਸੀਂ ਮੰਗ ਕਰ ਰਹੇ ਆ। ਮੀਡੀਆ ਦੇ ਸਾਹਮਣੇ ਅਸੀਂ ਐਮਐਲਏ ਸਾਹਿਬ ਨੂੰ ਦਿੱਤੇ ਆ। ਜੇਕਰ ਉਹ ਸਾਡੀਆਂ ਮੰਗਾਂ ਦਾ ਨਜਾਇਜ਼ ਦੱਸਦਾ ਆ, ਪਿਛਲੀ ਵਾਰੀ ਉਹਨੇ ਸਾਨੂੰ ਮੀਡੀਆ ਦੇ ਵਿੱਚ ਭੰਡਣ ਦੀ ਕੋਸ਼ਿਸ਼ ਕੀਤੀ ਆ ਕਿ ਇਹਨਾਂ ਦੀਆਂ ਮੰਗਾਂ ਨਜਾਇਜ਼ ਆ। ਐਮਐਲਏ ਸਾਹਿਬ ਇਹ ਪੱਤਰ ਪੜ੍ਹ ਲੈਣ, ਇਹ ਪੰਜਾਬ ਸਰਕਾਰ ਦੇ ਇਹ ਕਿਰਤ ਵਿਭਾਗ ਦੇ ਪੱਤਰ ਆ ਜਿਹੜੇ ਉਹਨਾਂ ਨੇ ਲਾਗੂ ਕੀਤੇ ਹੋਏ ਆ। ਇਹ ਇਸ ਬਿਹੇਵ ਤੇ ਅਸੀਂ ਮੰਗ ਮੰਗ ਰਹੇ ਆ, ਪਰ ਸਾਡੀ ਮੰਗ ਦਾ ਮਸਲਾ ਹੱਲ ਕਰਨ ਦੀ ਬਜਾਏ ਉਹ ਐਕਸੀਅਨ ਸਾਨੂੰ ਬਦਨਾਮ ਕਰਨ ਤੇ ਸ਼ਹਿਰ ਦੇ ਵਿੱਚ ਮਾਹੌਲ ਗੰਦਾ ਕਰਨ ਤੇ ਤੁਲਿਆ ਹੋਇਆ। ਇਸ ਕਰਕੇ ਅਸੀਂ ਐਮਐਲਏ ਨੂੰ ਪਹਿਲੀ ਬੇਨਤੀ ਇਹ ਕਰਦੇ ਆ ਕਿ ਸਾਡੀ ਮੰਗ ਦਾ ਮਸਲਿਆਂ ਦਾ ਹੱਲ ਕਰਾਇਆ ਜਾਵੇ। ਅਸੀਂ ਕੱਚੇ ਲੰਮੇ ਸਮੇਂ ਤੋਂ ਕੰਮ ਕਰਦੇ ਆ ਰਹੇ ਹਾਂ, ਸ਼ਹਿਰ ਦੀ ਸੇਵਾ ਕਰਦੇ ਆ ਰਹੇ ਹਾਂ। ਅਸੀਂ ਬੇਨਤੀ ਇਹ ਆ ਵੀ ਸਰਕਾਰ ਨੂੰ ਕਹਿ ਕੇ ਸਾਡੇ ਆਊਟਸੋਰਸ ਮੁਲਾਜ਼ਮਾਂ ਨੂੰ ਪੱਕਾ ਕਰਵਾਇਆ ਜਾਵੇ। ਮੇਰਾ ਨਾਮ ਬਲਜੀਤ ਸਿੰਘ ਭੱਟੀ ਹੈ ਜੀ, ਜਥੇਬੰਦੀ ਜਲ ਸਪਲਾਈ ਸੈਨੀਟੇਸ਼ਨ ਕੰਟਰੈਕਟ ਵਰਕਰ union register number ਇਕੱਤੀ ਤੋਂ ਸੂਬਾ ਪ੍ਰਚਾਰ ਸਕੱਤਰ ਤੇ ਜ਼ਿਲ੍ਹਾ ਪ੍ਰਧਾਨ ਜੀ।
ਅੱਜ ਤੁਸੀਂ ਇੱਥੋਂ ਦੇ ਵਿਧਾਇਕ ਨੂੰ ਮੰਗ ਪੱਤਰ ਦਿੱਤਾ, ਉਹਦਾ ਕੀ ਕਾਰਨ ਹੈ?
ਇਹਦਾ ਜੀ ਅਸੀਂ ਜਲ ਸਪਲਾਈ ਮੈਨੇਜਮੈਂਟ ਨੂੰ ਆਪਣੀਆਂ ਹੱਕੀ ਮੰਗਾਂ ਨੂੰ ਲੈ ਕੇ ਕਈ ਵਾਰੀ ਮੰਗ ਪੱਤਰ ਦਿੱਤੇ ਗਏ ਆ। ਤੇਈ ਚੌਵੀ ਤੋਂ ਅਸੀਂ ਆਪਣੀ ਮੰਗ ਅੱਠ ਪੁਆਇੰਟ ਤੇਤੀ ਨੂੰ ਲਾਗੂ ਕਰਾਉਣ ਦੇ ਲਈ ਮੰਗ ਪੱਤਰ ਦਿੱਤੇ ਗਏ। ਉਸ ਦੇ ਬਿਹੇਵ ਤੇ ਅਸੀਂ ਪਿਛਲੇ ਮਹੀਨੇ ਧਰਨਾ ਲਾਇਆ ਸੀਗਾ ਜੀ, ਤੇ ਮੈਨੇਜਮੈਂਟ ਨੇ ਸਾਨੂੰ, ਇੱਥੋਂ ਦੇ ਐਸਈ ਸਾਹਿਬ ਨੇ ਸਾਨੂੰ ਭਰੋਸਾ ਦਿੱਤਾ ਸੀ ਕਿ ਨੌਵੇਂ ਮਹੀਨੇ ਦੇ ਵਿੱਚ ਤੁਹਾਡੀ ਮੰਗ ਦਾ ਮਸਲਿਆਂ ਦਾ ਹੱਲ ਕਰ ਦਿੱਤਾ ਜਾਊਗਾ। ਪਰ ਜਦੋਂ ਹੁਣ ਨੌਵੇਂ ਮਹੀਨੇ ਦੇ ਵਿੱਚ ਸਾਡੀਆਂ ਕੋਟੇਸ਼ਨਾਂ ਲੱਗੀਆਂ ਤਾਂ ਉਹਨਾਂ ਦੇ ਵਿੱਚ ਸਾਡੇ ਐਕਸੀਅਨ ਸਾਹਿਬ ਵੱਲੋਂ ਜਿਹੜੀਆਂ ਕੋਟੇਸ਼ਨਾਂ, ਬੋਨਸ ਵਾਲੀਆਂ ਕੋਟੇਸ਼ਨਾਂ ਪਾਸ ਕਰਨ ਤੋਂ ਮਨ੍ਹਾ ਕਰ ਦਿੱਤਾ ਗਿਆ। ਉਸ ਦੇ ਬਿਹੇਵ ਤੇ ਅਸੀਂ ਦੁਬਾਰਾ ਜਿਹੜਾ ਜਥੇਬੰਦੀ ਤੌਰ ਤੇ ਅਸੀਂ ਸੰਘਰਸ਼ ਵਿੱਢਿਆ। ਅਸੀਂ ਅੱਜ ਇੱਥੋਂ ਦੇ ਵਿਧਾਇਕ ਐਮਐਲਏ ਕਾਕਾ ਬਰਾੜ ਜੀ ਨੂੰ ਮੰਗ ਪੱਤਰ ਦਿੱਤਾ ਕਿ ਸਾਡੀਆਂ ਮੰਗਾਂ ਮਸਲਿਆਂ ਦਾ ਜਿਹੜਾ ਹੱਲ ਕਰਾਇਆ ਜਾਵੇ। ਇੱਥੇ ਜਿਹੜੇ ਕੱਚੇ ਕੰਮ ਆ, ਉਹਨਾਂ ਨੂੰ ਸਰਕਾਰ ਨੂੰ ਕਹਿ ਕੇ ਜਿਹੜਾ ਪੱਕਾ ਕਰਾਇਆ ਜਾਵੇ, ਉਹਨਾਂ ਨੂੰ ਵਿਭਾਗਾਂ ਦੇ ਵਿੱਚ ਲੈ ਕੇ ਉਹਨਾਂ ਦੇ ਮੰਗਾਂ ਮਸਲਿਆਂ ਦਾ ਹੱਲ ਕੀਤਾ ਜਾਵੇ।
ਜੇਕਰ ਤੁਹਾਡੀ ਮੰਗਾਂ ਦਾ ਹੱਲ ਨਹੀਂ ਹੁੰਦਾ, ਤੁਹਾਡਾ ਅਗਲਾ ਐਕਸ਼ਨ ਕੀ ਹੋਏਗਾ?
ਅੱਜ ਅਸੀਂ ਤਾਂ ਕਾਕਾ ਬਰਾੜ, ਜਗਦੀਪ ਸਿੰਘ ਕਾਕਾ ਬਰਾੜ ਜੀ ਨੂੰ, ਐਮਐਲਏ ਸਾਹਿਬ ਨੂੰ ਮੰਗ ਪੱਤਰ ਦਿੱਤਾ ਜੀ। ਜੇਕਰ ਸਾਡੀਆਂ ਮੰਗਾਂ ਮਸਲਿਆਂ ਦਾ ਹੱਲ ਨਹੀਂ ਹੁੰਦਾ, ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਇਹ ਸੰਘਰਸ਼ ਨੂੰ ਹੋਰ ਤਿੱਖਾ ਕਰਾਂਗੇ। ਅਸੀਂ ਨਾਲ ਵਾਲੇ ਜ਼ਿਲ੍ਹਿਆਂ ਨੂੰ, ਸੂਬਾ ਕਮੇਟੀ ਨੂੰ ਬੇਨਤੀ ਕੀਤੀ ਆ ਕਿ ਜਿੰਨੇ ਵੀ ਸਾਡੇ ਨਾਲ ਵਾਲੇ ਜ਼ਿਲ੍ਹੇ ਆ, ਉਹਨਾਂ ਦੇ ਸਹਿਯੋਗ ਦੇ ਨਾਲ ਅਸੀਂ ਸ਼ਹਿਰ ਦੇ ਵਿੱਚ ਹੋਰ ਵੀ ਵੱਡਾ ਸੰਘਰਸ਼ ਵਿੱਢਾਂਗੇ, ਜਿਸ ਦੀ ਜ਼ਿੰਮੇਵਾਰੀ ਹੈ ਜਿਹੜੀ ਸਾਡੇ ਐਕਸ਼ਨ ਸਾਹਿਬ ਦੀ ਜਾਂ ਸਾਡੀ ਮੈਨੇਜਮੈਂਟ ਦੀ ਹੋਊਗੀ।